ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤ ਜਿੱਥੇ ਜਿੱਥੇ ਵੀ ਸਿੱਖ ਸੰਸਾਰ ਦੇ ਵਿੱਚ ਸਿੱਖ ਬੈਠੇ ਹੋਏ ਨੇ, ਆਪ ਜੀ ਨੂੰ ਪਤਾ ਹੀ ਹੈ ਕਿ ਇਹ ਹਫਤਾ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੁੱਚੇ ਪਰਿਵਾਰ ਦੀਆਂ ਸ਼ਹੀਦੀਆਂ ਦਾ ਹਫਤਾ ਹੈ। ਇਸੇ ਹਫਤੇ ਦੇ ਵਿੱਚ ਸਤਿਗੁਰੂ ਜੀ ਦਾ ਸਾਰਾ ਪਰਿਵਾਰ ਜਿਹੜਾ ਜਾਂ ਲਾਪਤਾ ਹੋ ਚੁੱਕਾ ਸੀ ਜਾਂ ਸ਼ਹੀਦ ਹੋ ਚੁੱਕਾ ਸੀ। ਕੀ ਸਾਨੂੰ ਇਸ ਗੱਲ ਦਾ ਅਹਿਸਾਸ ਹੈ? ਜੇ ਅਹਿਸਾਸ ਹੈ ਤਾਂ ਆਓ ਇਸ ਹਫਤੇ ਨੂੰ ਬਿਨਾਂ ਖੇਚਲ, ਬਿਨਾਂ ਖਰਚੇ ਤੋਂ ਮਨਾਈਏ। ਉਹਦੇ ਲਈ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ, ਇਸ ਹਫਤੇ ਦੇ ਵਿੱਚ ਕੋਈ ਖੁਸ਼ੀ ਦੇ ਵਿਆਹ ਸ਼ਾਦੀ ਦੇ ਸਮਾਗਮ ਨਾ ਕਰੋ। ਜਿੱਥੇ ਸਾਡੇ ਘਰਾਂ ਦੇ ਵਿੱਚ ਇਸ ਹਫਤੇ ਵਿੱਚ ਖਾਣਾ, ਨੱਚਣਾ, ਹੱਸਣਾ, ਟੱਪਣਾ ਜਾਂ ਡੀਜੇ ਆਦਿ ਵੱਜਦੇ ਹਨ, ਉਹ ਕੰਮ ਕੋਈ ਨਾ ਕੀਤਾ ਜਾਵੇ, ਕਿਉਂਕਿ ਇਸ ਹਫਤੇ ਸਤਿਗੁਰੂ ਜੀ ਦੇ ਚਾਰੇ ਪੁੱਤਰ ਤੇ ਮਾਤਾ ਜੀ ਨੇ ਸ਼ਹਾਦਤ ਦਿੱਤੀ ਸੀ। ਦੂਜੇ ਨੰਬਰ ਤੇ ਇਸ ਹਫਤੇ ਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਕਿ ਘੱਟੋ ਘੱਟ ਆਪਣੇ ਬਿਸਤਰੇ ਧਰਤੀ ਉੱਤੇ ਲਾ ਕੇ ਬੈੱਡ ਖਾਲੀ ਛੱਡ ਲਈਏ, ਤਾਂ ਕਿ ਸਾਡੇ ਬੱਚੇ ਪੁੱਛਣ ਕੀ ਕਾਰਨ ਹੈ ਬੈੱਡ ਖਾਲੀ ਨੇ ਪਰ ਬਿਸਤਰੇ ਥੱਲੇ ਲਾਏ ਹੋਏ ਨੇ, ਤੇ ਉਹਨਾਂ ਨੂੰ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਾਓ, ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਓ, ਤਾਂ ਕਿ ਸਾਡੇ ਬੱਚੇ ਆਪਣੇ ਵਿਰਸੇ ਨਾਲ ਜੁੜ ਸਕਣ। ਤੀਜੇ ਨੰਬਰ ਤੇ ਜੋ ਬੇਨਤੀ ਹੈ, ਦਸ ਤੋਂ ਲੈ ਕੇ ਸਵਾ ਗਿਆਰਾਂ ਵਜੇ ਤੱਕ ਸਾਹਿਬਜ਼ਾਦਿਆਂ ਨੂੰ ਅਸਹਿ ਤੇ ਅਕਹਿ ਕਸ਼ਟ ਦੇ ਕੇ ਸਰਹੰਦ ਦੀ ਧਰਤੀ ਤੇ ਸ਼ਹੀਦ ਕੀਤਾ ਗਿਆ। ਪਹਿਲਾਂ ਤਿੰਨ ਦਿਨ ਪੱਚੀ, ਛੱਬੀ, ਸਤਾਈ ਨੂੰ ਠੰਡੇ ਬੁਰਜ ਵਿੱਚ ਨਾ ਕੋਈ ਰਜਾਈ ਤਲਾਈ, ਖਾਣ ਪੀਣ, ਜੇ ਕਿਸੇ ਨੇ ਦੁੱਧ ਦਾ ਘੁੱਟ ਪਿਲਾਤਾ ਭਾਈ ਮੋਤੀ ਰਾਮ ਜੀ ਮਹਿਰਾ ਵਰਗੇ ਨੇ, ਉਹਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਜਦੋਂ ਸ਼ਹੀਦ ਕੀਤਾ ਗਿਆ, ਦਸ ਤੋਂ ਲੈ ਕੇ ਸਵਾ ਗਿਆਰਾਂ ਵਜੇ ਤੱਕ ਤੇਰਾਂ ਪੋਹ ਸਤਾਈ ਦਸੰਬਰ ਦਿਨ ਸੋਮਵਾਰ ਆਉਂਦਾ ਹੈ ਹਰ ਸਾਲ ਦੀ ਤਰ੍ਹਾਂ। ਆਓ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ੁਕਰਗੁਜ਼ਾਰ ਹੋਣ ਦੇ ਲਈ ਇਹ ਸਮਾਂ ਪੌਣੇ ਦਸ ਤੋਂ ਲੈ ਕੇ ਸਵਾ ਗਿਆਰਾਂ ਵਜੇ ਤੱਕ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਇਕੱਤਰ ਹੋਈਏ। ਬਾਕੀ ਸਿੱਖ ਸੰਸਾਰ ਨੂੰ ਵੀ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਬੈਠੇ ਹੋਏ ਹੋ, ਉਸ ਦਿਨ ਆਪਣੇ ਕੰਮ ਛੱਡ ਦਿਓ, ਦਸ ਤੋਂ ਲੈ ਕੇ ਸਵਾ ਗਿਆਰਾਂ ਵਜੇ ਤੱਕ ਉਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਾਂ ਗੁਰਦੁਆਰਿਆਂ ਵਿੱਚ ਜਾਂ ਘਰਾਂ ਵਿੱਚ, ਗੱਡੀਆਂ ਵਿੱਚ, ਹਵਾਈ ਜਹਾਜ਼ਾਂ 'ਚ ਜਿੱਥੇ ਵੀ ਸਫ਼ਰ ਕਰਦੇ ਹੋ, ਬਾਣੀ ਦੁਆਰਾ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਆਪਣੇ ਦਿਲ ਵਿੱਚ ਵਸਾਓ। ਤੇ ਅਨੰਦਪੁਰ ਸਾਹਿਬ ਦੀਆਂ ਸੰਗਤਾਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਅੱਗੇ ਵੀ ਹਰ ਸਾਲ ਮੰਗੇਵਾਲ ਤੋਂ, ਡੱਬਰੀ ਤੋਂ, ਮਜਾਰੇ ਤੋਂ, ਅਗੰਮਪੁਰ ਤੋਂ, ਲੋਧੀਪੁਰ ਜਾਂ ਮੰਡੌਰ।